ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣੇ ਥੋੜੀ ਦੇਰ ਪਹਿਲਾਂ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਬਜ਼ਾਖੋਰ ਪ੍ਰਧਾਨ ਹੈ ਅਤੇ ਕਬਜ਼ਾਖੋਰ ਜਨਰਲ ਸਕੱਤਰ ਹੈ, ਜਿਨ੍ਹਾਂ ਨੇ ਦਿੱਲੀ ਕਮੇਟੀ ਦੇ ਵਿੱਚ, ਦਿੱਲੀ ਦੇ ਇਤਿਹਾਸਕ ਗੁਰੂ ਘਰਾਂ ਦੇ ਵਿੱਚ, ਪਟਨਾ ਸਾਹਿਬ ਕਮੇਟੀ ਦੇ ਵਿੱਚ, ਹਜੂਰ ਸਾਹਿਬ ਕਮੇਟੀ ਦੇ ਵਿੱਚ, ਹਰਿਆਣਾ ਕਮੇਟੀ ਦੇ ਵਿੱਚ ਬੀਜੇਪੀ ਦਾ ਕਬਜ਼ਾ ਕਰਾਤਾ, ਉਹਨਾਂ ਲੁਟੇਰਿਆਂ ਦੀ, ਸਰਕਾਰੀ ਗੁਲਾਮਾਂ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀਗਾ, ਜਿਸ ਦੇ ਵਿੱਚ ਉਹ ਆਪਣੀ ਕੁਰਸੀਆਂ ਬਚਾਉਣ ਦੇ ਲਈ ਇੱਕ ਵਾਰੀ ਫਿਰ ਆਪਣੇ ਆਕਾ ਦੇ ਇਸ਼ਾਰਿਆਂ ਤੇ, ਭਾਵੇਂ ਉਹ ਅਮਿਤ ਸ਼ਾਹ ਜੀ ਹੋਣ, ਭਾਵੇਂ ਮਨਜਿੰਦਰ ਸਿੰਘ ਸਿਰਸਾ ਹੋਏ, ਭਾਵੇਂ ਹੋਰ ਹੋਣ, ਉਹਨਾਂ ਦੇ ਇਸ਼ਾਰਿਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਵਾਰ ਫਿਰ ਭੰਡ ਰਹੇ ਆ। ਇਹ ਕਹਾਵਤ ਬੜੀ ਮਸ਼ਹੂਰ ਹੈ, ਕਿਸੇ ਨੇ ਕਿਹਾ ਜੀ ਕੁੱਤਾ ਤੇਰਾ ਕੰਨ ਲੈ ਗਿਆ, ਪਰ ਉਹਨੇ ਆਪਣੇ ਕੰਨ ਨੂੰ ਹੱਥ ਲਾ ਕੇ ਨਹੀਂ ਵੇਖਿਆ, ਉਹ ਕੁੱਤੇ ਦੇ ਪਿੱਛੇ ਦੌੜ ਗਿਆ। ਇਹੀ ਹਾਲ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਦਾ ਹੈ। ਇਹਨਾਂ ਨੂੰ ਇਹਨਾਂ ਦੇ ਜਿਹੜੇ ਡੈਡੀ ਹੈ, ਉਹ ਇਸ਼ਾਰਾ ਕਰ ਦਿੰਦਾ, ਭੰਡੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕੁਰਸੀ ਬਚਾਣੀ ਹੈ, ਤੇ ਇਹ ਲਾਭ ਲਸ਼ਕਰ ਇਕੱਠਾ ਕਰਕੇ, ਮੀਡੀਆ ਨੂੰ ਇਕੱਠਾ ਕਰਕੇ ਬਸ ਭੌਂਕਣਾ ਸ਼ੁਰੂ ਕਰ ਦਿੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ। ਉਹ ਭਲਿਓ ਮਾਨਸੋ, ਉਹ ਬੇਗੈਰਤੋ, ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਇੱਕ ਵਾਰੀ ਅੱਖਾਂ ਖੋਲ੍ਹ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰੈਸ ਨੋਟ ਹੈ, ਉਹ ਤਾਂ ਪੜ੍ਹ ਲੈਂਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਜਾਇਦਾਦਾਂ ਵੇਚੀਆਂ ਜਿਹੜੀ ਜਾਇਦਾਦਾਂ ਲੋੜ ਦੇ ਵਿੱਚ ਨਹੀਂ ਆ ਰਹੀ ਸੀਗੀਆਂ, ਜਿਹੜੀ ਜਾਇਦਾਦਾਂ ਦੇ ਉੱਤੇ ਕਈ ਲੋਕ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਔਰ ਇਹ ਖੁੱਲ੍ਹੀ ਬੋਲੀ ਲਾ ਕੇ ਵੇਚੀ ਹੈ। ਕੋਈ ਬੰਦ ਕਮਰੇ ਵਿੱਚ ਬੈਠ ਕੇ ਫੈਸਲੇ ਨਹੀਂ ਲਏ, ਕੋਈ ਪੈਸੇ ਆਪਣੀ ਜੇਬ 'ਚ ਨਹੀਂ ਪਾਏ, ਸ਼੍ਰੋਮਣੀ ਕਮੇਟੀ ਦੇ ਖਾਤਿਆਂ 'ਚ ਹੀ ਆਏ ਹੈ ਔਰ ਖੁੱਲ੍ਹੀ ਬੋਲੀ ਲਾ ਕੇ ਵੇਚੀ ਹੈ। ਸਬ ਕਮੇਟੀ ਦੇ ਰਿਪੋਰਟ ਤੋਂ ਬਾਅਦ ਵੇਚੀ ਹੈ, ਅੰਤਰਿਮ ਕਮੇਟੀ ਦੇ ਫੈਸਲੇ ਕਰਨ ਤੋਂ ਬਾਅਦ ਵੇਚੀ ਹੈ। ਬਸ ਤੁਹਾਡਾ ਕੰਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡੋ ਤੇ ਆਪਣੀ ਕੁਰਸੀ ਪੱਕੀ ਕਰੋ। ਤੁਸੀਂ ਆਪਣੀ ਗੱਲ ਕਰੋ, ਤੁਸੀਂ ਕਿੱਥੇ ਖੜ੍ਹੇ ਹੋ? ਆ ਤੁਸੀਂ ਆਪਣੀ ਕੁਰਸੀਆਂ ਬਚਾਉਣ ਦੇ ਵਾਸਤੇ, ਆਪਣੀ ਪ੍ਰਧਾਨਗੀਆਂ ਬਚਾਉਣ ਦੇ ਵਾਸਤੇ, ਆਪਣੀ ਸਕੱਤਰੀਆਂ ਬਚਾਉਣ ਦੇ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਆਰਐਸਐਸ ਦਾ ਕਬਜ਼ਾ ਕਰਾਇਆ। ਤੁਸੀਂ ਬੀਜੇਪੀ ਦਾ ਕਬਜ਼ਾ, ਸਿੱਧਾ ਦਖਲਅੰਦਾਜ਼ੀ ਤੁਸੀਂ ਦਿੱਲੀ ਕਮੇਟੀ ਦੇ ਵਿੱਚ ਕਰਾਈ ਆ। ਅੱਜ ਤੱਕ ਕਿਸੇ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਜਾਂ ਸਕੱਤਰ ਆ, ਉਹਦੇ ਵਿੱਚ ਹਿੰਮਤ ਨਹੀਂ ਹੋਈ ਸੀਗੀ ਕਿ ਉਹ ਸਿੱਧਾ ਦਖਲਅੰਦਾਜ਼ੀ ਸਰਕਾਰ ਦੀ ਦਿੱਲੀ ਕਮੇਟੀ ਵਿੱਚ ਕਰਾ ਦੇ। ਤੁਸੀਂ ਪਹਿਲੇ ਜਿਹੜੇ ਮਾਨਸ ਪੈਦਾ ਹੋਏ ਹੋ ਜਿਨ੍ਹਾਂ ਨੇ ਸਿੱਧਾ ਸਰਕਾਰ ਦਾ ਕਬਜ਼ਾ ਦਿੱਲੀ ਕਮੇਟੀ ਦੇ ਵਿੱਚ ਕਰਾਤਾ, ਜਿਨ੍ਹਾਂ ਨੇ ਸਿੱਧਾ ਕਬਜ਼ਾ ਦਿੱਲੀ ਦੇ ਜਿਹੜੇ ਇਤਿਹਾਸਿਕ ਗੁਰੂ ਘਰ ਹੈ ਉਹਦੇ ਵਿੱਚ ਕਰਾਤਾ।
ਤੁਸੀਂ ਕਿਹੜਾ ਲੀਗਲ ਕੰਮ ਕਰ ਰਹੇ ਹੋ? ਆਪਣੀ ਗੱਲ ਕਰੋ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਇਦਾਦਾਂ ਨਿਲਾਮ ਹੋ ਰਹੀਆਂ, ਉਹਦੇ ਪੈਸੇ ਦਿੱਲੀ ਕਮੇਟੀ ਦੇ ਕੋਲ ਨਹੀਂ ਆਣੇ। ਉਹਦੇ ਪੈਸੇ ਜਿਹੜੀ ਤੁਸੀਂ ਠੱਗੀਆਂ ਮਾਰੀਆਂ, ਜਿਹੜੀ ਤੁਸੀਂ ਚੋਰੀਆਂ ਕੀਤੀਆਂ, ਜਿਹੜਾ ਤੁਸੀਂ ਚਾਰ ਸੌ ਕਰੋੜ ਰੁਪਈਆ ਸਕੂਲ ਦਾ ਖਾ ਗਏ, ਸਟਾਫ ਦਾ ਪੈਸਾ ਖਾ ਗਏ, ਉਹ ਸਟਾਫ ਦੇ ਕੋਲ ਜਾਣਾ ਹੈ। ਤੁਸੀਂ ਤਾਂ ਜਾਇਦਾਦਾਂ ਨਿਲਾਮ ਕਰਾ ਰਹੇ ਹੋ। ਕੋਰਟ ਦੇ ਆਰਡਰ ਨੇ ਬੜੇ ਵੱਡੇ ਵੱਡੇ ਅਕਸ਼ਰਾਂ 'ਚ ਲਿਖਿਆ ਹੋਇਆ ਹੈ ਕਿ ਇਹ ਜਿਹੜੀ ਦੋ ਸੌ ਪਚਾਸੀ ਏਕੜ ਜਗ੍ਹਾ ਬੀਕੜ ਦੇ ਵਿੱਚ ਹੈ, ਪੰਦਰਾਂ ਏਕੜ ਜਗ੍ਹਾ ਲੋਨੀ ਰੋਡ ਦੇ ਵਿੱਚ ਹੈ, ਉਹ ਜਿੰਨੀਆਂ ਜਾਇਦਾਦਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਭਾਵੇਂ ਇੱਕ ਛੋਟਾ ਜਿਹਾ ਪਲਾਟ ਹੈ, ਭਾਵੇਂ ਉਹ ਵੱਡਾ ਸਕੂਲ ਹੈ, ਭਾਵੇਂ ਕੋਈ ਵੀ ਜਗ੍ਹਾ ਹੈ, ਉਹਦੀ ਨਿਲਾਮੀ ਕਰਕੇ ਜਿਹੜਾ ਸਟਾਫ ਦਾ ਪੈਸਾ ਉਹ ਤਾਰਿਆ ਜਾਵੇ। ਤੁਸੀਂ ਆਪਣੀ ਗੱਲ ਕਰੋ ਹਰਮੀਤ ਸਿੰਘ ਕਾਲਕਾ, ਆਪਣੀ ਗੱਲ ਦੱਸ ਕਿ ਤੂੰ ਕਿੱਥੇ ਖੜਾ ਹੈ। ਜਨਰਲ ਸਕੱਤਰ ਹਰਮੀਤ ਸਿੰਘ ਕਾਲਕਾ ਜੀ, ਤੁਸੀਂ ਆਪਣੀ ਗੱਲ ਦੱਸੋ, ਤੁਸੀਂ ਕਿੱਥੇ ਖੜੇ ਹੋ? ਆਪਣੇ ਆਲੇ ਦੁਆਲੇ ਮੈਂਬਰਾਂ ਦੀ ਹਰਕਤਾਂ ਵੇਖੀਆਂ? ਦੱਸੋ ਆਪਣੇ ਮੈਂਬਰਾਂ ਨੂੰ ਔਰ ਸੰਗਤ ਨੂੰ, ਜਾਂ ਤੁਹਾਡੇ ਮੈਂਬਰ ਰਕਾਬਗੰਜ ਸਾਹਿਬ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਗਏ ਸੀਗੇ ਤੇ ਉੱਥੇ ਕੀ ਗੱਲਾਂ ਹੋਈਆਂ, ਕੀ ਕੁਝ ਕਿਹਾ ਗਿਆ ਤੁਹਾਡੇ ਮੈਂਬਰਾਂ ਨੂੰ, ਇਹ ਗੱਲਾਂ ਦੱਸੋ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ, ਪ੍ਰੈਸ ਕਰ ਪ੍ਰੈਸ ਨੋਟ ਰਾਹੀਂ ਜਾਂ ਪ੍ਰੈਸ ਨੂੰ ਇਕੱਠੇ ਕਰਕੇ ਸੰਗਤ ਨੂੰ ਉਹ ਗੱਲਾਂ ਤੁਹਾਡੇ ਕੋਲ ਦੱਸੀਆਂ ਜਾਣੀਆਂ। ਕਿਉਂ? ਕਿਉਂਕਿ ਤੁਹਾਡੀਆਂ ਪੋਲਾਂ ਖੁੱਲਦੀਆਂ, ਤੁਹਾਡੀ ਅਸਲੀਅਤ ਸਾਹਮਣੇ ਆਉਂਦੀ ਹੈ। ਜੋ ਤੁਸੀਂ ਹਰਕਤਾਂ ਕਰ ਰਹੇ ਹੋ, ਜੋ ਤੁਹਾਡੇ ਮੈਂਬਰ ਹਰਕਤਾਂ ਕਰ ਰਹੇ ਨੇ ਨਾ, ਜਿਹੜੀਆਂ ਵੀਡੀਓਜ਼ ਵੀ ਬਣੀਆਂ ਹੋਈਆਂ, ਉਹ ਵੀਡੀਓ ਅਗਰ ਦਿਖਾ ਦਈਏ ਤੇ ਤੁਹਾਡੇ ਮੈਂਬਰ ਘਰੋਂ ਬਾਹਰ ਨਾ ਨਿਕਲਣ। ਆਪਣੀ ਗੱਲ ਕਰ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ, ਤੁਸੀਂ ਕਿੱਥੇ ਖੜੇ ਹੋ? ਤੁਸੀਂ ਕੌਮ ਦੀ ਜਾਇਦਾਦਾਂ ਨਿਲਾਮ ਕਰਾ ਰਹੇ ਹੋ। ਚਾਰ ਸੌ ਕਰੋੜ ਰੁਪਈਆ ਸਕੂਲਾਂ ਦਾ ਘਾਟਾ, ਹਜ਼ਾਰਾਂ ਕਰੋੜ ਦੀ ਘਾਟੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈ। ਹਾਲੇ ਤੱਕ ਉੱਥੇ ਲੋਕਾਂ ਨੂੰ ਜਿਹੜੇ ਵੈਂਡਰ ਸਮਾਨ ਦੇ ਰਹੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਨੂੰ ਪੈਸੇ ਦੇਣ ਜੋਗੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ। ਆਪਣੀ ਗੱਲ ਕਰੋ, ਤੁਸੀਂ ਕਿੰਨੇ ਪਾਣੀ 'ਚ ਖਲੋਤੇ ਹੋ? ਬਸ ਤੁਹਾਨੂੰ ਸਰਕਾਰ ਇਸ਼ਾਰਾ ਕਰ ਦਿੰਦੀ ਹੈ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਕਣ ਦੇ ਉੱਤੇ ਬਸ ਭੌਂਕਣਾ ਸ਼ੁਰੂ ਕਰ ਦਿੰਦੇ ਹੋ। ਤੁਹਾਡਾ ਇਹੀ ਕੰਮ ਰਹਿ ਗਿਆ। ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਜਿੰਨਾ ਸਮਾਂ ਤੁਹਾਡੇ ਕੋਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਹਿ ਗਿਆ, ਉਹ ਠੰਡੇ ਰਹਿ ਕੇ ਧਿਆਨ ਨਾਲ ਬਤੀਤ ਕਰਾਓ। ਇਹ ਨਾ ਹੋਏ ਕਿ ਉਸ ਤੋਂ ਪਹਿਲੇ ਤੁਹਾਨੂੰ ਸੰਗਤ ਜੁੱਤੀਆਂ ਮਾਰ ਕੇ, ਤੁਹਾਡਾ ਮੂੰਹ ਕਾਲਾ ਕਰਕੇ, ਤੁਹਾਡੀ ਕਾਰਾਂ ਦੀ ਬਜਾਏ ਤੁਹਾਡੇ ਤੁਹਾਨੂੰ ਗਧਿਆਂ ਦੇ ਉੱਪਰ ਬਿਠਾ ਕੇ ਤੁਹਾਡੇ ਘਰਾਂ ਵਿੱਚ ਛੱਡ ਕੇ ਆਏ। ਆਪਣੀ ਹਰਕਤਾਂ ਵੇਖੋ। ਗੁਰਦੁਆਰਾ ਬੰਗਲਾ ਸਾਹਿਬ ਦੀ ਸਰਾਂ ਦੇ ਵਿੱਚ ਸ਼ਰਾਬ ਚੱਲਦੀ ਹੈ, ਤੁਸੀਂ ਕੋਈ ਕਾਰਵਾਈ ਨਹੀਂ ਕਰਦੇ। ਗੁਰਦੁਆਰਾ ਸੀਸਗੰਜ ਸਾਹਿਬ ਦੀ ਜਿਹੜੀ ਸਰਾਂ ਹੈ, ਉਹਦੇ ਵਿੱਚ ਸਿਗਰਟਾਂ ਪੀਤੀਆਂ ਜਾਂਦੀਆਂ, ਤੁਸੀਂ ਕੋਈ ਕਾਰਵਾਈ ਨਹੀਂ ਕਰਦੇ। ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ ਗਲਤ ਕੰਮ ਹੋ ਜਾਂਦੇ ਹੈ, ਕਿਸ ਤਰ੍ਹਾਂ ਦੀ ਵੀਡੀਓ ਅਸੀਂ ਵੇਖੀ ਹੈ, ਤੁਸੀਂ ਕੋਈ ਕਾਰਵਾਈ ਨਹੀਂ ਕਰਦੇ। ਬਸ ਤੁਹਾਡਾ ਕੀ ਕੰਮ ਰਹਿ ਗਿਆ? ਸਰਕਾਰ ਦੀ ਚਾਪਲੂਸੀ ਕਰਨਾ ਤੇ ਜਿਹੜੇ ਕੌਮ ਦੀ ਗੱਲ ਕਰਨ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਭਾਵੇਂ ਸਰਦਾਰ ਪਰਮਜੀਤ ਸਿੰਘ ਸਰਨਾ ਹੈ, ਉਹਨਾਂ ਨੂੰ ਭੰਡਣਾ। ਤੁਹਾਡੇ ਕੋਲ ਆਹੀ ਦੋ ਕੰਮ ਰਹਿ ਗਏ ਆ।
ਤੀਜਾ ਕੰਮ, ਕੋਈ ਸਰਕਾਰੀ ਮੰਤਰੀ ਸੰਤਰੀ ਆਏ, ਉਹਨਾਂ ਫੁੱਲਾਂ ਦੇ ਹਾਰ ਪਾਣੇ। ਤੁਹਾਨੂੰ ਇਹੀ ਕੰਮ ਸ਼ੋਭਾ ਦਿੰਦੇ ਆ, ਤੁਸੀਂ ਇਹੀ ਕੰਮ ਕਰੋ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਣਾ ਬੰਦ ਕਰੋ। ਔਰ ਹੱਥ ਜੋੜ ਕੇ ਬੇਨਤੀ ਹੈ, ਜਿੰਨੀ ਛੇਤੀ ਹੋ ਸਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਫਾ ਹੋ ਜਾਓ। ਤੁਹਾਡੀ ਸ਼ਕਲਾਂ ਵੀ ਦੇਖਣੀ ਚਾਹੁੰਦੀਆਂ ਕੌਮ, ਜਿਹੜੇ ਮੱਥੇ ਦੇ ਉੱਤੇ ਲਿਖਿਆ ਕਿ ਅਸੀਂ ਵਿਕਾਊ ਆ, ਸਾਨੂੰ ਖਰੀਦ ਲਓ, ਬਸ ਬਦਲੇ ਦੇ ਵਿੱਚ ਪ੍ਰਧਾਨ ਦੀ ਕੁਰਸੀ ਦੇ ਦਿਓ, ਬਦਲੇ ਦੇ ਵਿੱਚ ਜਨਰਲ ਸਕੱਤਰ ਦੀ ਕੁਰਸੀ ਦੇ ਦਿਓ। ਭਾਵੇਂ ਬੰਦੀ ਸਿੰਘਾਂ ਨੂੰ ਰਿਹਾ ਨਾ ਕਰੋ, ਭਾਵੇਂ ਧਾਰਾ ਪੱਚੀ ਬੀ ਦਾ ਮਸਲਾ ਹੱਲ ਨਾ ਕਰੋ, ਭਾਵੇਂ ਪੰਜਾਬ ਨੂੰ ਪਾਣੀ ਨਾ ਦਿਓ, ਭਾਵੇਂ ਸਾਡੇ ਜਿਹੜੇ ਤਖਤ ਹੈ ਉਹਦੇ ਉੱਤੇ ਕਬਜ਼ਾ ਕਰ ਲਓ, ਪਰ ਸਾਨੂੰ ਪ੍ਰਧਾਨ ਦੀ ਕੁਰਸੀਆਂ ਦੇ ਦਿਓ, ਜਨਰਲ ਸਕੱਤਰ ਦੀਆਂ ਕੁਰਸੀਆਂ ਦੇ ਦਿਓ। ਤੁਹਾਡੀ ਅਸਲੀਅਤ ਇਹੀ ਹੈ ਹਰਮੀਤ ਸਿੰਘ ਕਾਲਕਾ। ਮੈਂ ਤੁਹਾਨੂੰ ਫਿਰ ਕਹਿ ਰਿਹਾ, ਢਕੇ ਰਹੋ। ਜਿੰਨਾ ਘੱਟ ਬੋਲੋਗੇ ਓਨਾ ਢਕੇ ਰਹੋਗੇ, ਜਿੰਨਾ ਜ਼ਿਆਦਾ ਬੋਲੋਗੇ ਓਨਾ ਮੈਂ ਤੁਹਾਡਾ ਢੱਕਣ ਖੋਲਾਂਗਾ। ਇਹ ਗੱਲ ਯਾਦ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।